ਕੋਈ ਚੱਕਰ ਨਹੀਂ।
ਨਹੀਂ ਨਾ।
ਚੱਕਦਾ ਫੱਟੇ ਜੀ।
ਹਾਂਜੀ ਹਾਂ।
ਲਓ ਯਾਰ, ਤੁਹਾਡੇ ਸਾਹਮਣੇ ਆ ਬਾਈ, ਆ ਰਿਹਾ ਬੋਨਟ। ਹੁਣ ਇਦੂੰ ਵੱਡੇ ਦਾ ਅਗਲਾ ਕੀ ਸਕ੍ਰੈਚ ਮਾਰੂਗਾ ਹੈ ਬਾਈ? ਲੈ ਬਾਈ, ਲੈ ਬਾਈ, ਆਹ ਪਾੜ ਗਈ। ਇਹ ਕਹਿੰਦੇ ਪਾੜ ਗਈ, ਉਹ ਵੀਡੀਓ ਵਾਲੇ ਕਹਿੰਦੇ ਪਾੜ ਗਈ, ਕੁਝ ਵੀ ਨਹੀਂ ਹੋਇਆ। ਹੋਰ ਕਸਾਮਾ ਚੰਗੀ ਤਰ੍ਹਾਂ ਆ ਲੈ। ਇਦੂੰ ਪਤਾ ਕੀ ਰਹਿ ਗਿਆ ਹਨਾ ਵੀਰੇ?
ਤਾਰ ਕੇ
ਇਹਨੂੰ ਤਾਰ ਕੇ ਦਿਖਾਓ। ਆਹ ਪਹਿਲਾਂ ਨਿਸ਼ਾਨ ਦਿਖਾ ਦੇ ਆ ਲਵੀਂ। ਐ ਮੈਂ ਆਪਣੇ ਕੋਈ ਖੜੀ ਗੱਡੀ ਦੇ ਮਾਰ ਜਾਂਦਾ ਹੁੰਦਾ ਨਾ, ਇਸ ਤਰੀਕੇ ਦੇ ਨਾਲ ਆਹ ਚੀਜ਼ ਹੋ ਜਾਂਦੀ ਹਨਾ। ਲੈ ਬਾਈ, ਆ ਚਾਬੀ ਜੀ ਘੁਮਾ ਦਾਂ ਮਾੜੀ ਜੀ। ਲੈ ਬਾਈ, ਐ ਖੜੀ ਚਾਬੀ ਦੇ ਮੈਂ ਹੁਣ ਚਾਬੀ ਲੱਗ ਰਿਹਾ ਮਾਰਨ। ਇੱਕ ਵਾਰੀ ਨਾ ਤੁਹਾਨੂੰ ਸਾਰਿਆਂ ਨੂੰ ਸਕ੍ਰੈਚ ਦਿਖਾਊਂਗਾ ਪਹਿਲਾਂ ਮੈਂ ਤੇ। ਵੈਸੇ ਤਾਂ ਇਹ ਤੇ ਪੈਂਦੇ ਨਹੀਂ ਸ਼ੀਸ਼ੇ ਦੀ, ਕੋਈ ਮਾਰ ਵੀ ਗਿਆ, ਬਸ ਧੁੱਪੇ ਖੜੀ ਕਰ ਦੋ, ਸਾਰੇ ਸਕ੍ਰੈਚ ਤੁਹਾਡੇ ਉੱਡ ਜਾਣਗੇ।
ਘੰਟੇ ਦੇ ਵਿੱਚ ਧੁੱਪ 'ਚ ਜਿੰਨੇ ਸਕ੍ਰੈਚ ਹੋਣਗੇ ਆਪਦੇ ਆਪ ਖਤਮ ਹੋਈ ਜਾਣਗੇ।
ਆਪਦੇ ਆਪ ਖਤਮ ਹੋ ਜਾਣਗੇ।
ਜਿਵੇਂ ਆਪਾਂ ਰੈਗੂਲਰ ਗੱਡੀ ਯੂਜ਼ ਕਰਦੇ ਆ, ਦਿਨ 'ਚ ਨਾਰਮਲ ਸਕ੍ਰੈਚ ਲੱਗਦੇ ਨੇ, ਟਾਹਣੀ ਲੱਗ ਗਈ।
ਇਹ ਨੀਚੇ ਕੋਟਿੰਗ ਕਰਕੇ ਦਊ ਤੁਹਾਡੀ ਗੱਡੀ, ਜਿਵੇਂ ਆਪਾਂ ਗਾਰਿਆਂ ਗੂਰਿਆਂ ਚਿੱਕੜਾਂ ਚੁੱਕੜਾਂ ਚਲਾਈ ਜਾਂਦੇ ਹੁੰਦੇ ਹੈਗੇ, ਤੇ ਉੱਥੇ ਇਹ ਰਬੜ ਦਾ ਬੌਂਡ ਤਿਆਰ ਕਰ ਦੂ, ਇੱਕ ਲੇਅਰ ਬਣਾ ਦਿੰਦੇ ਆ ਨਾ ਵੀਰੇ।
ਇਹਦੇ ਨਾਲ ਥੱਲੋਂ ਚਾਸੀ ਗਲਣ ਦੀ ਕੋਈ ਦਿੱਕਤ ਨਹੀਂ ਆਉਂਦੀ, ਬਾਡੀ ਨਹੀਂ ਗਲੂਗੀ।
ਓਕੇ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਉਹਨਾਂ ਭਰਾਵਾਂ ਦੇ ਲਈ ਸਪੈਸ਼ਲ ਵੀਡੀਓ ਜਿਨ੍ਹਾਂ ਕੋਲ ਬਈ ਗੱਡੀਆਂ ਹੈਗੀਆਂ ਨੇਗੀਆਂ, ਠੀਕ ਹੈ। ਗੱਡੀਆਂ ਦੇ ਰਿਲੇਟਡ ਭਰਾ ਹੋਰਾਂ ਦਾ ਕੰਮ ਹੈ। ਕੰਮ ਮੈਂ ਕਹਿੰਦਾ ਇਹੋ ਜਿਹਾ, ਮੈਂ ਕਹਿੰਦਾ ਸਿਰਾ ਲੱਗਿਆ ਪਿਆ ਹੈ। ਤੁਹਾਨੂੰ ਦਿਖਾਨਾ ਅੱਗੇ ਜਾ ਕੇ ਵਰਕਸ਼ਾਪ 'ਚ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ welcome ਆਪਣੇ ਚੈਨਲ ਤੇ। ਇੱਕ ਵਾਰੀ ਸਾਰੇ ਭਰਾਵਾਂ ਨੂੰ ਐ ਦੱਸ ਦਿਓ ਜੀ, ਆਪਣੇ ਵਰਕਸ਼ਾਪ ਦਾ ਨਾਮ ਕੀ ਹੈ, ਜੇ ਕਿਸੇ ਨੇ ਉਰੇ ਆਉਣਾ ਹੋਵੇ ਵੀ ਸਿੱਧਾ ਜਿਹਾ ਐਡਰੈਸ ਕੀ ਪੈਂਦਾ ਆਪਣਾ?
ਆਪਣਾ ਜੀ ਗੁਰੂ ਰਾਮਦਾਸ ਮਾਰਕੀਟ ਹੈ ਜੀ।
ਹਾਂਜੀ।
ਪਾਤੜਾਂ ਜੀ।
ਹਾਂਜੀ।
ਨਿਆਲ ਬਾਈਪਾਸ ਜੀ।
ਅੱਛਾ, ਨਿਆਲ ਬਾਈਪਾਸ ਵੱਜਦਾ ਨਾ ਉਹ ਵਾਲਾ ਰੋਡ?
ਹਾਂ, ਹਾਂ।
ਇੱਕ ਵਾਰੀ ਉਧਰ ਨੂੰ ਦਿਖਾਈ, ਘੁਮਾਈ ਮਾੜਾ ਜਿਹਾ ਕੈਮਰਾ ਇੱਕ ਵਾਰੀ। ਉਹ ਉਧਰ ਰੋਡ ਹੈ, ਉਹ ਨਿਆਲ ਬਾਈਪਾਸ ਰੋਡ ਵੱਜਦੀ ਹੈ। ਉਹ ਰੋਡ ਤੋਂ ਅੰਦਰ ਨੂੰ ਆ ਜਿਓ ਤੇ ਆਪਣੇ ਭਰਾ ਹੋਰਾਂ ਦਾ ਹੈਗਾ 786 ਵਾਸ਼ਿੰਗ ਪੁਆਇੰਟ ਐਂਡ ਡਿਟੇਲਿੰਗ। ਤੁਸੀਂ ਡਿਟੇਲਿੰਗ ਦੇਖੀ ਹੋਈ ਬਹੁਤ ਦੇਖੀ ਹੋਣੀ ਆ ਬਹੁਤ ਥਾਵਾਂ ਤੇ, ਪਰ ਜਿਹੜੀ ਇੱਥੇ ਡਿਟੇਲਿੰਗ ਹੁੰਦੀ ਹੈ ਇਹ ਮਿੱਤਰੋ ਐ ਮੰਨ ਕੇ ਚੱਲੋ ਐਡਵਾਂਸ ਲੈਵਲ ਦੀ ਹੈ। ਜਰਮਨ ਦੀਆਂ ਮਸ਼ੀਨਾਂ ਨੇ ਉਰੇ ਤੇ ਕੰਮ ਪੁਰਾਣਾ ਬਹੁਤ ਹੈ ਜੀ। ਕਿੰਨੇ ਸਾਲ ਹੋ ਗਏ ਜੀ?
ਆਪਾਂ ਨੂੰ ਹੋ ਗਏ ਜੀ 2014 ਤੋਂ ਜੀ।
2014 ਤੋਂ ਲੈ ਕੇ 2025 ਚੱਲ ਰਿਹਾ, ਅਪਰੋਕਸੀਮੇਟ 11 ਸਾਲ ਵਾਂਗੂ ਤਜਰਬਾ ਹੈ ਭਰਾ ਹੋਰਾਂ ਨੂੰ ਕੰਮ ਦਾ। ਜੇ ਗੱਲ ਕਰੋਗੇ ਕੰਮ ਦੀ, ਆ ਸਾਰੇ ਕੰਮ ਹੁੰਦੇ ਨੇ। ਵਾਸ਼ਿੰਗ ਤਾਂ ਹੁੰਦੀ ਹੁੰਦੀ ਹੈ, ਜਿਵੇਂ coating, PPF, paint protection, anti rust coating ਹੋ ਗਈ, ਸੈਰਾਮਿਕ, ਗ੍ਰਾਫਿਕ, ਬਹੁਤ ਕੁਛ ਹੈ। ਤੇ ਪ੍ਰੋਡਕਟ ਕਿਵੇਂ ਹੈ, ਕੀ ਜ਼ਿੰਮੇਵਾਰੀ ਵਗੈਰਾ ਰਹੂਗੀ, ਸਾਰਾ ਕੁਝ ਦਿਖਾਣਾ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਵਰਕਸ਼ਾਪ ਦਿਖਾ ਦਿੰਦੇ ਹਾਂ। ਬਾਕੀ ਕਿਸੇ ਭਰਾ ਨੇ ਜੇ ਵਿਜ਼ਿਟ ਕਰਨਾ ਹੈ, ਭਰਾ ਹੋਰਾਂ ਦੇ ਸਕਰੀਨ ਤੇ ਨੰਬਰ ਤੇ ਐਡਰੈਸ ਆਪਾਂ ਪ੍ਰੋਪਰ ਡਿਸਪਲੇ 'ਚ ਲਾ ਰੱਖਿਆ। ਜਿਹੜੇ ਭਾਈ ਉਰੇ ਆਉਣਾ ਚਾਹੁੰਦੇ ਆ, ਕਾਲ ਤੇ ਕੰਟੈਕਟ ਗੱਲ ਕਰਕੇ ਆਪਣੀ ਡੇਟ ਤੇ ਟਾਈਮ ਜ਼ਰੂਰ ਲੈ ਲਿਓ, ਕਿਉਂਕਿ ਉਹਨੂੰ ਟਾਈਮ ਬਹੁਤ ਲੱਗ ਜਾਂਦਾ ਨਾ ਜੀ।
ਹਾਂਜੀ, ਹਾਂ ਜੀ।
ਆ ਚੱਲੀਏ ਆਪਾਂ ਅੰਦਰ?
ਹਾਂਜੀ।
ਲਓ ਬਈ ਆ ਜਾਓ। ਭਰਾਵਾਂ ਕੋਲ ਗੱਡੀਆਂ ਖੜੀਆਂ ਨੇ, ਥੋੜਾ ਜਿਹਾ ਬਾਰਿਸ਼ ਦਾ ਮੌਸਮ ਕਰਕੇ ਤੇ ਤੁਹਾਨੂੰ ਦਿਖਾਉਂਦੇ ਆ ਜੀ, ਆ ਜਾਓ। ਇੱਕ ਤਾਂ ਆਪਣੇ ਕੋਲ ਗੱਡੀ ਆਈ ਹੈ ਜੀ ਆਹ ਵਾਲੀ ਹਨਾ, ਕੋਟਿੰਗ ਹੋਣ ਨੂੰ।
ਹਾਂਜੀ ਹਾਂ, ਨਵੀਂ ਆਈ ਹੈ ਜੀ ਅੱਧੀ ਆਪਣੇ।
ਸਫਾਰੀ ਨਵੀਂ ਹਨਾ ਜੀ, ਇਹ ਤੇ ਆਪਾਂ ਹਲੇ ਕਰਾਂਗੇ, ਇਹਦਾ ਜਮੀ ਬ੍ਰਾਂਡ ਨਿਊ ਲੈ ਕੇ ਉਰੇ ਖੜੇ ਕਰਤੀ। ਮੈਂ ਤੁਹਾਨੂੰ ਸ਼ੁਰੂ 'ਚ ਇੱਕ ਚੈਲੰਜ ਦਵਾਂ, ਮਾਰਕੀਟ ਦੇ ਵਿੱਚ ਕੋਈ ਬੰਦਾ ਕਰਾਉਣ ਗਿਆ ਜੀ, ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ ਹਨਾ, ਜਿਹੜੇ ਮਤਲਬ ਵੱਡੇ ਵੱਡੇ ਬ੍ਰਾਂਡ ਕਹਿੰਦੇ ਨੇ, ਤੁਸੀਂ ਕਹਿ ਦੋਗੇ ਬਈ ਮੈਂ ਟੌਪ ਕੁਆਲਿਟੀ ਦੀ ਆਪਣੀ PPF ਕਰਾਉਣੀ ਆ, ਆਪਾਂ ਪੇਂਟ ਪ੍ਰੋਟੈਕਸ਼ਨ ਫਿਲਮ ਕਹਿ ਦਿੰਦੇ ਆ, ਉਹ ਜਾਂਦੀ ਹੈ ਜੀ 1.5 ਲੱਖ ਦੇ ਏੜ ਗੇੜ, 1.5 ਤੋਂ 2 ਵਗ ਜੇ।
ਹਾਂਜੀ ਹਾਂਜੀ,
ਵੀ ਆਪਣੇ ਕੋਲ ਕੋਈ ਭਰਾ ਆਉਂਦਾ ਆਪਣੇ ਲਵੇ ਐਂ ਕਹਿੰਦਾ ਵੀ ਟੌਪ ਕੁਆਲਿਟੀ ਦੀ ਕਰ ਦਿਓ, ਉਹਦਾ ਅਪਰੋਕਸੀਮੇਟ ਆਪਾਂ ਬਜਟ ਦੀ ਗੱਲ ਕਰੀਏ ਫੁੱਲ ਗੱਡੀ ਦੀ ਵੀ ਕਿੰਨੇ ਚ ਨਿਬੇੜ ਦਿੰਦੇ ਹੁੰਦੇ ਆਪਾਂ?
ਠੀਕ ਹੈ। ਆਪਾਂ ਜੀ 70 75 ਦੇ ਨੇੜੇ ਤੇੜੇ ਜੀ।
ਸਾਰੀ ਗੱਡੀ ਕਰ ਦਾਂਗੇ।
ਹਾਂਜੀ ਹਾਂ, ਪੂਰੀ ਜੀ, ਹਾਂ, ਪੂਰੀ ਫੁੱਲ ਕੁਆਲਿਟੀ ਦੀ ਹੈ ਨਾ।
ਤੁਹਾਨੂੰ ਇੱਕ ਫੁੱਲ ਕੁਆਲਿਟੀ ਦੀ ਇੱਕ ਚੀਜ਼ ਤੁਹਾਨੂੰ ਸਪੈਸ਼ਲ ਦਿਖਾਊਂਗਾ, ਗੱਡੀ ਦੀ ਇੰਟੀਰੀਅਰ ਦੇ ਰਿਲੇਟਡ ਆ ਉਹ ਚੀਜ਼। ਉਸ ਤੋਂ ਪਹਿਲਾਂ ਆ ਜਾਓ, ਤੁਹਾਨੂੰ ਇੱਕ ਚੀਜ਼ ਲਾਈਵ ਡੈਮੋ ਦਿਖਾਉਂਦੇ ਆ।
ਹਾਂਜੀ ਹਾਂ,
ਇੱਟ ਫੜਾਇਓ ਵੀਰੇ ਮੈਨੂੰ। ਹੁਣ ਤੁਸੀਂ ਕਹੋਗੇ ਬਾਈ ਇੱਟ ਮੰਗਾ ਰਿਹਾ। ਲੈ ਵੀਰੇ, ਸਭ ਤੋਂ ਪਹਿਲਾਂ ਤਾਂ ਫਿਲਮ ਚ ਪੇ ਦੇ ਬਾਈ ਦਾ ਇੱਕ ਇੱਟ ਦਾ ਡਲਾ ਚੱਕ ਕੇ ਲਈ। ਲਓ ਬਾਈ, ਆਹ ਰਹੀ ਇੱਟ। ਹੁਣ ਖੜੀ ਗੱਡੀ ਦੇ ਕੋਈ ਸਕ੍ਰੈਚ ਮਾਰ ਗਿਆ, ਮਾਰ ਜਾਂਦੇ ਨੇ ਡਲਾ ਚੱਕ ਕੇ, ਜਿੰਨਾ ਮੇਰੇ ਖੁੰਦ ਖੁੰਦ ਜੀ ਕੱਢਣੀ ਹੈ, ਜਾਂ ਊਂ ਹੀ ਜਾਂਦਾ ਜਾਂਦਾ ਚੌੜ ਕਰ ਜਾਂਦਾ ਹਨਾ।
ਕਿੱਥੇ ਲਾਈ ਹੈ ਜੀ? ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਅੱਜ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਕੁਆਲਿਟੀ ਕੀ ਚੀਜ਼ ਹੈ ਇਹਨਾਂ ਕੋਲ ਜੇ ਤੁਸੀਂ ਉਰੇ ਆਉਂਦੇ ਹੋ। ਉਸ ਤੋਂ ਬਾਅਦ ਇਹਦੀ ਜ਼ਿੰਮੇਵਾਰੀ ਕੀ, ਸਾਲ ਵਗੈਰਾ ਕੀ ਰਹਿੰਦਾ, ਖਰਚਾ ਆਪਾਂ ਤੁਹਾਨੂੰ ਆਈਡੀਆ ਦਿੱਤਾ ਫੁੱਲ ਗੱਡੀ ਦਾ। ਤੇ ਆ ਜਾਓ ਬਾਈ, ਇੱਧਰਲੇ ਪਾਸੇ ਭਰਾ ਹੋਣਾ ਲਾਤੀ। ਲਓ ਬਾਈ, ਆਪਾਂ ਤੁਹਾਨੂੰ ਇੱਕ ਡੈਮੋ ਲੱਗਿਆ ਦਿਖਾਉਣ, ਸਿਰਫ ਇੱਕ।
ਬਸ ਬਸ ਬਸ।
ਮਾਰਦਾ ਵੀਰੇ ਸਕ੍ਰੈਚ?
ਹਾਂ ਹਾਂਜੀ ਹਾਂਜੀ,
ਪੱਕੀ ਗੱਲ ਹੈ, ਗੱਡੀ ਖਰਾਬ ਹੋਊਗੀ, ਕੋਈ ਚੱਕਰ ਨਹੀਂ, ਚੱਕਦਾ ਫੱਟੇ ਜੀ।
ਨਹੀਂ ਨਾ ਕੋਈ ਹਾਂਜੀ ਹਾਂ, ਜਿਵੇਂ ਮਰਜ਼ੀ।
ਲਓ ਯਾਰ, ਤੁਹਾਡੇ ਸਾਹਮਣੇ ਆ ਬਾਈ, ਆ ਰਿਹਾ ਬੋਨਟ। ਹੁਣ ਇਦੋਂ ਵੱਡੇ ਦਾ ਅਗਲਾ ਕੀ ਸਕ੍ਰੈਚ ਮਾਰੂਗਾ ਹੈ ਬਾਈ। ਲੈ ਬਾਈ, ਲੈ ਬਾਈ, ਆਹ ਪਾੜ ਗਈ। ਇਹ ਕਹਿੰਦੇ ਪਾੜ ਗਈ, ਉਹ ਵੀਡੀਓ ਵਾਲੇ ਕਹਿੰਦੇ ਪਾੜ ਗਈ, ਕੁਛ ਵੀ ਨਹੀਂ ਹੋਇਆ। ਹੋਰ ਕਸਾਮਾ ਚੰਗੀ ਤਰ੍ਹਾਂ ਆ ਲੈ, ਇਦੋਂ ਪਤਾ ਕੀ ਰਹਿ ਗਿਆ ਹਨਾ ਵੀਰੇ, ਇਹਨੂੰ ਤਾਰ ਕੇ ਦਿਖਾਓ।
ਹਾਂ, ਤਾਰ ਕੇ ਦਿਖਾ ਦੇ।
ਆਹ ਪਹਿਲਾਂ ਨਿਸ਼ਾਨ ਦਿਖਾ ਦੇ ਆ ਲਵੀਂ, ਐ ਮੈਂ ਆਪਣੀ ਕੋਈ ਖੜੀ ਗੱਡੀ ਦੇ ਮਾਰ ਜਾਂਦਾ ਹੁੰਦਾ ਨਾ ਇਸ ਤਰੀਕੇ ਦੇ ਨਾਲ। ਤੇ ਆਹ ਕਰੋ ਚੈੱਕ ਬਈ, ਤਾਰੋ ਇਹਨੂੰ। ਉਸ ਤੋਂ ਬਾਅਦ ਆਪਾਂ ਗੱਡੀ ਦੇ ਨੀਚੋਂ ਚੈੱਕ ਕਰਾਈਏ। ਲਾ ਬਾਈ, ਮਾਰ ਦੇ ਬਾਈ ਕੱਪੜਾ ਇੱਕ ਵਾਰੀ, ਦਿਖਾਓ ਬਾਈ ਕਿੱਥੇ ਨਾ ਸਕ੍ਰੈਚ ਗੱਡੀ ਦੇ। ਲੈ ਬਾਈ, ਆਹ ਚੀਜ਼ ਦੀ ਕੁਆਲਿਟੀ ਹੈ ਇਹਨਾਂ ਕੋਲ। ਇਹ ਤਾਂ ਆਪਾਂ ਤੁਹਾਨੂੰ ਵੈਸੇ ਲਾਈਵ ਡੈਮੋ ਦਿਖਾ ਰਿਹਾ, ਕੱਲਾ ਇਹ ਨਹੀਂ।
ਉਸੇ ਉਸੇ ਨੂੰ ਕਰੋ ਥੋੜੇ ਜਿਹੇ।
ਮੈਂ ਇੱਟ ਮਾਰੀ ਹੈ ਵੀਰੇ, ਮਾਰ ਦੇ ਕੱਪੜਾ ਇੱਕ ਵਾਰੀ, ਆਪਾਂ ਦੁਬਾਰਾ ਸ਼ਾਇਦ ਚੈੱਕ ਕਰਾਈਏ। ਹੁਣ ਕਈ ਵਾਰ ਕੀ ਹੁੰਦਾ, ਆਪਣੀ ਖੜੀ ਗੱਡੀ ਦੇ ਹੱਥ ਦੇ ਵਿੱਚ ਵੀਰੇ ਕੋਈ ਚਾਬੀ ਹੁੰਦੀ ਕਿਸੇ ਕੋਲ ਜਾਂ ਕੋਈ ਨੁਕੀਲੀ ਚੀਜ਼ ਹੁੰਦੀ ਹੈ, ਉਹ ਕਹਿੰਦਾ ਵੀ ਜਾਂਦੀ ਜਾਂਦੀ ਤੇ ਚਲੋ ਸਕ੍ਰੈਚ ਪਾ ਜਾਂਦੇ ਐਵੇਂ ਹਨਾ।
ਹਾਂਜੀ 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 ਹਾਂਜੀ, ਹਾਂ ਹਾਂ ਜੀ,
ਤੇ ਜਿਹੜੀ ਇਹ ਫਿਲਮ ਹੈ ਬਾਈ ਹੋਰ ਕਹਿੰਦੇ ਜੇ ਤੁਹਾਡੀ ਗੱਡੀ ਤੇ ਕੋਈ ਸਕ੍ਰੈਚ ਮਾਰ ਵੀ ਗਿਆ, ਗੱਡੀ ਧੁੱਪੇ ਖੜੀ ਕਰ ਦਿਓ, ਆਟੋਮੈਟਿਕ ਸਾਰੇ ਸਕ੍ਰੈਚ ਖਤਮ।
ਹਾਂ ਹਾਂਜੀ, ਸਕ੍ਰੈਚਲੈਸ ਹੋ ਜੀ।
ਆਪਾਂ ਉਹ ਵੀ ਦਿਖਾਈਏ ਵੀਰ ਕਰਕੇ।
ਹਾਂਜੀ ਹਾਂ,
ਲੈ ਵੀਰੇ, ਇੱਕ ਪੀਸ ਜਾਂ ਹੋਰ ਲਾ ਲਓ ਇੱਕ ਤੇ ਸਾਈਡ ਜੀ ਤੇ, ਆਪਾਂ ਤੁਹਾਨੂੰ ਉਹ ਵੀ ਡੈਮੋ ਕਰਕੇ ਦਿਖਾਉਂਦੇ ਆਂਗੇ ਬਾਈ। ਆ ਜਾਓ ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਨੇ। ਤੇ ਨਵੀਆਂ ਨਵੀਆਂ ਚੀਜ਼ਾਂ ਹੋਰ ਵੀ ਬਹੁਤ ਸਾਰੀਆਂ ਨੇ, ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ ਚੈੱਕ ਕਰਾ ਕੇ। ਚਾਹੇ ਇੱਧਰ ਜੇ ਲਾ ਲਓ ਤਾਂ ਸਾਈਡ ਤੇ, ਕਿਉਂਕਿ ਉਹ ਕਹਿ ਦੇਣਗੇ ਬਾਈ ਤੁਸੀਂ ਉੱਥੇ ਹੀ ਮਾਰੀ ਜਾਂਦੇ ਹੋ ਹਨਾ, ਕਿਤੇ ਹੋਰ ਲਾ ਲਓ। ਲੈ ਇਹਨੂੰ ਲਓ ਬਾਈ, ਅੱਛਾ, ਇਹਦੇ ਵਿੱਚ ਵੀ ਵੱਖਰੀ ਵੱਖਰੀ ਕੁਆਲਿਟੀ ਹੁੰਦੀ ਨੇ ਨਾ, ਅਲੱਗ-ਅਲੱਗ?
ਹਾਂਜੀ ਹਾਂ, ਹਾਂਜੀ ਹਾਂਜੀ, ਕਈ ਤਰ੍ਹਾਂ ਦੀ ਕੁਆਲਿਟੀ ਆਉਂਦੀ ਜੀ ਇਹਨਾਂ 'ਚ।
ਲਓ ਬਾਈ, ਹੁਣ ਆਪਾਂ ਤੁਹਾਨੂੰ ਦਿਖਾਈਏ ਚੈੱਕ ਕਰਾ ਕੇ, ਜਿਵੇਂ ਕੋਈ ਨੁਕੀਲੀ ਚੀਜ਼ ਮਾਰ ਜਾਂਦਾ, ਸਕ੍ਰੈਚ ਪੈ ਜਾਂਦੇ ਨੇ, ਉਹ ਬਹੁਤ ਭੈੜੇ ਲੱਗਦੇ ਨੇ, ਪਰ ਉਹ ਆਟੋਮੈਟਿਕ ਰਿਕਵਰ ਕਿਵੇਂ ਹੁੰਦੇ ਨੇ ਉਹ ਦਿਖਾਵਾਂਗੇ ਤੁਹਾਨੂੰ ਆਪਾਂ। ਲੈ ਬਾਈ, ਜਿਵੇਂ ਚਾਬੀ ਆ ਬਾਈ ਕੋਲ, ਮਾਰ ਦੇ ਵੀਰੇ ਜਿੰਨੇ ਤੇ ਸਕ੍ਰੈਚ ਵੱਜਦੇ ਨੇ, ਨੌ ਮਾਰਦੇ, ਚਾਬੀ ਮਾਰਦੇ, ਜਿਵੇਂ ਐਵੇਂ ਲੱਗ ਜਾਂਦੇ ਨੇ ਆਪਣੇ, ਕੁਝ ਵੀ ਲਾ ਲਾ ਚੀਜ਼ ਹੋ ਜਾਂਦੀ ਹਨਾ।
ਆਪਣੇ ਨੌ ਵੀ ਲੱਗਦੇ ਰਹਿੰਦੇ ਨੇ ਅਕਸਰ। ਉਹ ਚ ਲਾ ਲਾ।
ਲੈ ਬਾਈ, ਆ ਚਾਬੀ ਜੀ ਘੁਮਾਦਾ ਮੜੀ ਜੀ।
ਤੇ ਇਹੀ ਲਗਾ ਚਾਬੀ ਘੁਮਾ।
ਲੈ ਬਾਈ, ਐ ਐ ਖੜੀ ਚਾਬੀ ਦਾ ਮੈਂ ਹੁਣ ਚਾਬੀ ਲੱਗ ਰਿਹਾ ਮਾਰਨਾ। ਇੱਕ ਵਾਰੀ ਨਾ ਤੁਹਾਨੂੰ ਸਾਰਿਆਂ ਨੂੰ ਸਕ੍ਰੈਚ ਦਿਖਾਊਂਗਾ ਪਹਿਲਾਂ ਮੈਂ ਤੇ। ਵੈਸੇ ਤਾਂ ਤੇ ਪੈਂਦੇ ਨਹੀਂ ਸ਼ੀਸ਼ੇ ਦੀ, ਕੋਈ ਮਾਰ ਵੀ ਗਿਆ, ਭੈੜੇ ਲੱਗ ਰਹੇ ਨੇ। ਅੱਲਾ ਬਈ, ਤੁਹਾਨੂੰ ਹਲਕੇ ਹਲਕੇ ਦਿਖਣਗੇ ਕਿਉਂਕਿ ਅੰਦਰ ਲਾਈਟਿੰਗ ਕਰਕੇ ਸ਼ਾਇਦ। ਜੇ ਇਹ ਗੱਡੀ ਬਾਹਰ ਖੜੀ ਹੁੰਦੀ ਹਨਾ ਵੀਰੇ, ਇੱਕ ਰੰਗ ਕਾਲਾ ਹੁੰਦਾ, ਇਹ ਬਹੁਤ ਭੈੜੇ ਲੱਗਣੇ ਸੀ।
ਹਾਂਜੀ ਹਾਂਜੀ।
ਹੁਣ ਹੁੰਦਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਚਾਬੀ ਫੜੋ ਵੀਰੇ, ਪਹਿਲਾਂ ਤਾਂ ਗੱਡੀ ਧੁੱਪੇ ਖੜੀ ਕਰ ਦਿਓ, ਜਿਵੇਂ ਆਪਣੇ ਕੋਲ ਇੱਕ ਤਰ੍ਹਾਂ ਦੀ ਐਂ ਲਾ ਲਓ ਵੀ ਆਪਾਂ ਗਰਮ ਹਵਾ ਵਾਲੀ ਗੰਨ ਮਾਰ ਕੇ ਦਿਖਾਉਂਦੇ। ਮਾਰਿਓ ਵੀਰੇ ਦੇ ਉੱਤੇ। ਲਓ ਬਾਈ, ਇਹ ਜਿਵੇਂ ਜਿਵੇਂ ਆਪਣਾ ਸੇਕ ਲੱਗੀ ਜਾਊਗਾ ਫਿਲਮ ਦੇ ਉੱਤੇ, ਐਵੇਂ ਐਵੇਂ ਸਾਰੇ ਸਕ੍ਰੈਚ ਦੁਬਾਰਾ ਰਿਕਵਰ ਹੋ ਜਾਣਗੇ।
ਹਾਂਜੀ
ਇਹ ਸੈਲਫ ਹੀਲਿੰਗ ਫਿਲਮ ਹੈ ਆਪਣੀ, ਸੈਲਫ ਹੀਲਿੰਗ PPF ਹੈ।
ਕਿਹੜੀ ਹੁੰਦੀ ਵੀਰੇ? ਸੈਲਫ ਹੀਲਿੰਗ, ਅੱਛਾ, ਖੁਦ ਨੂੰ ਖੁਦ ਆਪ ਆਪਦੇ ਆਪ ਪ੍ਰੋਟੈਕਟ।
ਇਹਨੇ ਆਪਦੇ ਆਪ ਆਪ ਨੂੰ ਢਾਲ ਕੇ ਉਵੇਂ ਦਾ ਉਵੇਂ ਹੀ ਹੋ ਜਾਣਾ, ਸਕ੍ਰੈਚ ਆਪਦੇ ਆਪ ਖਤਮ ਕਰ ਲੂਗੀ।
ਹਾਂਜੀ, ਬਸ ਧੁੱਪੇ ਖੜੀ ਕਰ ਦੋ, ਸਾਰੇ ਸਕ੍ਰੈਚ ਤੁਹਾਡੇ ਉੱਡ ਜਾਣਗੇ।
ਹਾਂ, ਇਹ ਘੰਟੇ ਦੇ ਵਿੱਚ ਧੁੱਪ 'ਚ ਜਿੰਨੇ ਸਕ੍ਰੈਚ ਹੋਣਗੇ ਆਪਦੇ ਆਪ ਖਤਮ ਹੋਈ ਜਾਣਗੇ।
ਹਾਂ, ਆਪਦੇ ਆਪ ਖਤਮ ਹੋ ਜਾਣਗੇ।
ਜਿਵੇਂ ਆਪਾਂ ਰੈਗੂਲਰ ਗੱਡੀ ਯੂਜ਼ ਕਰਦੇ ਹਾਂ, ਦਿਨ 'ਚ ਨੋਰਮਲ ਸਕ੍ਰੈਚ ਲੱਗਦੇ ਨੇ, ਟਾਹਣੀ ਲੱਗ ਗਈ ਜਾਂ ਹੱਥ ਲੱਗ ਗਏ ਕਿਸੇ ਤੋਂ, ਨਹੁੰ ਲੱਗ ਗਿਆ, ਇਹਨੂੰ ਧੁੱਪ 'ਚ ਖੜਾਓ ਘੰਟਾ, ਅਕਸਰ ਗੱਡੀ ਖੜ੍ਹੀ ਰਹਿੰਦੀ ਹੈ ਜਾਂ ਰੋਡ 'ਤੇ ਵੀ ਚੱਲਦੀ ਹੈ, ਇਹ ਆਪਦੇ ਆਪ ਸਕ੍ਰੈਚ ਖਤਮ ਕਰੀ ਜਾਣੇ ਨੇ ਆਪਦੇ।
ਹਾਂ ਹਾਂਜੀ, ਲਓ ਬਈ, ਆਹ ਚੀਜ਼ ਵੀ ਘੈਂਟ ਹੈ। ਇੱਕ ਹੁਣ ਤੁਹਾਨੂੰ ਆਪਾਂ ਦਿਖਾਈ, ਇੱਕ ਆਪਣੇ ਕੋਲ ਹੋਰ ਹੈ ਵੀਰੇ ਹਨਾ, ਜਿਵੇਂ ਉਹ ਕਹਿੰਦੇ ਵੀ ਸ਼ੀਸ਼ਿਆਂ ਦੇ ਉੱਤੇ ਅੱਜ ਕੱਲ੍ਹ ਚੱਲ ਰਹੀ ਹੈ, ਬੜੀ ਟ੍ਰੈਂਡਿੰਗ ਹੈ ਜੀ, ਉਹ ਵੀ ਦਿਖਾਈਏ ਆਪਾਂ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਉਹ ਲਾਈਟ ਲੂਟ ਦਾ ਵਾਲਾ, ਉਹ ਵੀ ਲਿਆਓ ਚੈੱਕ ਇੱਕ ਵਾਰੀ, ਆਪਾਂ ਤੁਹਾਨੂੰ ਉਹ ਵੀ ਡੈਮੋ ਦਿਖਾਉਂਦੇ ਹਾਂ। ਹੁਣ ਗਰਮੀਆਂ ਦੇ ਵਿੱਚ ਹੁਣ ਕਰਟਨ ਕੁਰਟਨ ਤਾਂ ਤੁਸੀਂ ਲਾ ਨਹੀਂ ਸਕਦੇ ਹੈਗੇ, ਹੁਣ ਕੀ ਹੈ ਕਿ ਧੁੱਪ ਤੋਂ ਆਪਾਂ ਆਪਣੀ ਗੱਡੀ ਬਚਾਉਣੀ ਹੈ ਵੀ ਅੰਦਰ ਸੇਕ ਨਹੀਂ ਜਾਂਦਾ ਉਹਦੇ ਨਾਲ।
ਹੈ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਲਓ ਬਈ, ਤੁਹਾਨੂੰ ਉਹ ਵੀ ਆਪਾਂ ਡੈਮੋ ਦਿਖਾ ਦੇਣਾ। ਇਸ ਤੋਂ ਇਲਾਵਾ ਜੀ ਆਪਾਂ ਜਿਵੇਂ ਗੱਲ ਕਰੀਏ ਡਿਟੇਲਿੰਗ ਦਾ ਕੰਮ ਕਰ ਰਹੇ ਹਾਂ, PPF ਦਾ ਕੰਮ ਕਰ ਰਹੇ ਹਾਂ, ਆਪਾਂ ਹੋਰ ਕਿਹੜੇ ਕਿਹੜੇ ਕੰਮ ਕਰਦੇ ਨੇ ਜੀ ਵਰਕਸ਼ਾਪ 'ਚ?
ਹਾਂਜੀ। ਆਪਾਂ ਇਹ ਸਾਰਾ ਡੈਂਟਿੰਗ ਪੇਂਟਿੰਗ ਜੀ, ਸਾਰਾ ਟੋਟਲੀ ਕੰਮ ਹੁੰਦਾ ਜੀ। ਹਾਂਜੀ ਹਾਂਜੀ, A to Z ਗੱਡੀ ਦਾ ਕੰਮ ਹੋ ਜਾਂਦਾ ਜੀ ਆਪਣੇ ਕੋਲ।
ਡੈਂਟਿੰਗ ਪੇਂਟਿੰਗ ਦਾ ਵੀ ਕਰਦੇ ਹਾਂ ਜੀ। ਠੀਕ ਹੈ ਜੀ, ਉਹ ਆ ਜਾਣ।
ਹਾਂਜੀ।
ਵਾਸ਼ਿੰਗ ਦਾ ਤਾਂ ਹੈਗੀ ਹੈਗਾ, ਫੋਮ ਵਾਸ਼ਿੰਗ ਕਰਾਉਣੀ ਹੈ, ਨਾਰਮਲ ਵਾਸ਼ਿੰਗ ਕਰਾਉਣੀ ਹੈ।
ਵਾਸ਼ਿੰਗ ਦਾ ਹੈਗਾ ਜੀ। ਹਾਂਜੀ ਹਾਂ। ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਮੇਨ ਫੋਕਸ ਹੈ ਇਹਨਾਂ ਦਾ ਇਹ ਚੀਜ਼ ਦਾ ਹੈਗਾ।
ਹਾਂਜੀ, ਆਪਣੇ ਕੋਲ ਡਰਾਈ ਵੈਟ ਵੀ ਹੈਗੀ ਸਾਰਾ, ਮਤਲਬ ਕਿ ਸੁੱਕੀ ਗੱਡੀ ਸਾਰੀ ਟੋਟਲੀ ਗੱਡੀ ਬਿਨਾਂ ਖੋਲ੍ਹੇ ਵੀ ਹੋ ਜਾਂਦੀ ਹੈ ਜੀ।
ਓਕੇ, ਲਓ ਲੈ ਭਰਾ ਲਿਆਇਓ ਇੱਕ ਵਾਰੀ ਇਹ ਚੀਜ਼ ਆ ਉਹ।
ਹਾਂਜੀ ਹਾਂਜੀ ਹਾਂਜੀ।
ਇਹ 70% ਵਿਜ਼ੀਬਿਲਿਟੀ ਹੈ, ਇਹ 'ਚ 50% ਹੈ।
ਹਾਂਜੀ,
ਇਹ 'ਚ ਆਪਾਂ ਨੂੰ 100% ਵਿਜ਼ੀਬਿਲਿਟੀ ਵੀ ਮਿਲ ਜੂਗੀ।
ਓਕੇ,
ਨਾ ਉਹਦਾ ਕੋਈ ਚਲਾਨ ਹੈ ਨਾ ਕੁਛ ਉਹ ਹੈ। ਆਪਣੀ ਗੱਡੀ ਧੁੱਪ 'ਚ ਖੜ੍ਹੀ ਅੰਦਰੋਂ ਤਪੂਗੀ ਨਹੀਂ, ਇੰਟੀਰੀਅਰ ਖਰਾਬ ਨਹੀਂ ਹੁੰਦਾ ਸੇਕ ਦੇ ਕਾਰਨ।
ਠੀਕ ਹੈ। ਹਾਂ ਹਾਂ,
ਨਹੀਂ ਅਕਸਰ ਆਪਾਂ ਦੇਖਦੇ ਹਾਂ ਜ਼ਿਆਦਾ ਧੁੱਪ ਦੇ ਕਾਰਨ ਜਿਹੜੀ ਆਪਣੇ ਅੰਦਰ ਅਸੈਸਰੀ ਵਗੈਰਾ ਕੁਛ ਪਈ ਹੁੰਦੀ ਹੈ, ਉਹ ਮੈਲਟ ਹੋ ਜਾਂਦੀ ਹੈ।
ਬਾਕੀ ਧੁੱਪ ਦੇ ਵਿੱਚ ਵੈਸੇ ਵੀ ਆਪਾਂ ਕਹਿੰਦੇ ਯਾਰ ਸੇਕ ਮਾਰਦਾ ਸ਼ੀਸ਼ੇ 'ਚ ਹਨਾ।
ਹਾਂ, ਪਲਾਸਟਿਕ ਦੀ ਲਾਈਫ ਘੱਟਦੀ ਹੈ ਧੁੱਪ 'ਚ।
ਹਾਂ ਹਾਂ, ਸੇਕ ਨਹੀਂ ਪਊਗਾ ਜੀ।
ਹਾਂ, ਅੱਛਾ, ਵੀ ਆਹ ਚੀਜ਼ ਸ਼ੀਸ਼ੇ ਦੇ ਉੱਤੇ ਲਗਵਾ ਲੈਣਾ।
ਇਹਦਾ ਮਾਈਲੇਜ 'ਤੇ ਵੀ ਅਸਰ ਜਾਂਦਾ। ਹੁਣ ਗੱਡੀ ਲਗਾ ਲਓ ਬਾਜ਼ਾਰ 'ਚ ਖੜ੍ਹੀ ਕਰਤੀ, ਹੀਟ ਹੋ ਗਈ ਅੰਦਰੋਂ, ਆਪਾਂ ਨੂੰ ਏਸੀ ਫੁੱਲ ਰੱਖਣਾ ਪੈਂਦਾ।
ਹੂੰ
ਇਹਦੇ ਨਾਲ ਹੀਟ ਤੋਂ ਆਪਾਂ ਨੂੰ 100% ਪ੍ਰੋਟੈਕਸ਼ਨ ਮਿਲੂਗੀ। ਗੱਡੀ ਜਦੋਂ ਅੰਦਰੋਂ ਠੰਡੀ ਰਹੂਗੀ, ਆਪਣਾ ਏਸੀ ਵੀ ਘੱਟ ਯੂਜ਼ ਹੋਊਗਾ, ਆਪਾਂ ਨੂੰ ਮੀਡੀਅਮ ਯੂਜ਼ ਕਰ ਸਕਦੇ ਹਾਂ, ਹਾਈ ਰੱਖਣ ਦੀ ਲੋੜ ਨਹੀਂ, ਤਾਂ ਆਪਣੀ ਐਵਰੇਜ 'ਤੇ ਵੀ ਫਰਕ ਪੈਂਦਾ।
ਓਕੇ। ਇਹ ਤੁਸੀਂ ਇਹਦੀ ਨਾ ਵੀਡੀਓ ਬਹੁਤ ਦੇਖੀ ਹੋਣੀ ਆ, ਮੈਂ ਤੁਹਾਨੂੰ ਥੋੜਾ ਦਿਖਾ ਦੇਣਾ, ਲਵਿਆ ਕੇ ਆ ਜਾਓ। ਇਹ ਅੰਦਰਲੇ ਪਾਸੇ ਲੱਗਦੀ ਕਿ ਬਾਹਰ?
ਬਾਹਰ ਅੰਦਰ ਜੀ, ਅੰਦਰ ਅੰਦਰ ਜੀ।
ਇਹ ਅੰਦਰ ਲੱਗ
ਲੈ ਬਈ, ਕਰਨਾ ਕੁਛ ਨਹੀਂ ਹੈਗਾ। ਉਹ ਮੈਂ ਡਰ ਗਿਆ ਸੀ ਇੱਕ ਵਾਰੀ, ਮਾਂ ਲੈ ਕਦੇ ਸੱਪ ਬੈਠਾ, ਉਹ ਸਲੈਂਸਰ ਰੱਖ ਕਰ ਦੀ ਬਾਈ ਹੋਰਾਂ ਨੇ।
ਨਾ ਨਾ,
ਤੇ ਜਿਵੇਂ ਆਹ ਹੈ ਇਹ, ਇਹਦਾ ਕੋਈ ਚਲਾਨ ਨਹੀਂਗਾ, ਪਹਿਲੀ ਗੱਲ ਕਹਿ ਕਿ 100% ਟਰਾਂਸਪੇਰੈਂਟ ਹੀ ਹੈ ਇਹ।
ਇਹਦਾ ਆਪਾਂ ਨੂੰ QR code ਮਿਲੂਗਾ, ਆਪਾਂ ਸ਼ੀਸ਼ੇ 'ਤੇ ਲਗਾ ਸਕਦੇ ਹਾਂ।
ਹਾਂ
ਉਹ ਆਫੀਸਰ ਜੋ ਵੀ ਆਪਾਂ ਨੂੰ ਮੁਲਾਜ਼ਮ ਰੋਕਦੇ ਆ, ਉਹ ਸਕੈਨ ਕਰਕੇ ਦੇਖ ਸਕਦੇ ਨੇ ਕਿ ਇੰਨਾ ਪਰਸੈਂਟ ਵਿਜ਼ੀਬਿਲਿਟੀ ਹੈ।
ਠੀਕ ਹੈ, ਉਹ ਚੈੱਕ ਕਰ ਸਕਦੇ ਨੇ।
ਹਾਂ, ਉਹ ਚੈੱਕ ਕਰ ਸਕਦੇ ਨੇ।
ਜੇ ਮੈਂ ਕੁਛ ਨਹੀਂ ਕਰਨਾ
ਇਹ ਗਵਰਨਮੈਂਟ ਅਪਰੂਵਡ ਹੈ, ਇਹਦਾ ਕੋਈ ਚਲਾਨ ਨਹੀਂ ਹੁੰਦਾ ਆਪਣਾ।
ਤੇ ਲਓ ਬਈ, ਬਸ ਇੱਥੇ ਕਰਕੇ ਜਿਵੇਂ ਇਹ ਤਾਂ ਛੋਟੀ ਸ਼ੀਟ ਹੈਗੀ, ਮੈਂ ਤੁਹਾਨੂੰ
ਉਹ ਤੇ ਦੇਖ ਲਓ, ਜੇ ਉਹ ਤੇ ਉਹ ਗੱਡੀ ਤੇ ਦੇਖ ਲਓ।
ਓਕੇ ਲਓ ਬਈ, ਇੱਥੇ ਲਾ ਕੇ ਦਿਖਾ ਦਾਂਗਾ ਤੁਹਾਨੂੰ ਇੱਕ ਵਾਰੀ। ਵੈਸੇ ਜਿਵੇਂ ਹੁਣ ਇੱਥੇ ਲੱਗ ਜੂ ਇਹ ਅੰਦਰਲੇ ਪਾਸੇ ਸੀਸੇ ਦੇ, ਬਸ ਜਦੋਂ ਆਪਣੀ ਧੁੱਪ ਦੀ ਰੋਸ਼ਨੀ ਰੂਸ਼ਨੀ ਕੁਛ ਵੀ ਪਊਗੀ ਬਾਹਰੋਂ, ਤਾਂ ਅੰਦਰ ਜਿਹੜਾ ਟੈਂਪਰੇਚਰ ਆ ਬਈ ਉਹ ਕਾਫੀ ਜ਼ਿਆਦਾ ਉਹ ਰਹਿੰਦਾ, ਸਹੀ ਰਹਿੰਦਾ ਹੈਗਾ।
ਹੂੰ। ਉਰੇ ਲਾ ਲਓ।
ਇਹ ਜਿਹੜੀ ਤੁਹਾਡੇ ਹੱਥ 'ਚ ਇਸ ਟਾਈਮ ਹੈ, ਇਹ 70% ਵਿਜ਼ੀਬਿਲਿਟੀ ਹੈ।
ਇਹ 70% ਆ, ਠੀਕ ਹੈ ਜੀ। ਇਹਦੇ ਉੱਤੇ ਲਿਖਿਆ ਵੀ ਹੋਇਆ ਬਾਈ, ਆ ਤੁਸੀਂ ਧਿਆਨ ਨਾਲ ਪੜੋਗੇ ਵੀ ਹੀਟ ਰੈਜ਼ਿਸਟੈਂਸ ਵੀ ਹੈਗੀ ਹੈਗੀ। ਉਸ ਤੋਂ ਬਾਅਦ ਲਾਈਟ ਦੀ ਲਾ ਲਓ ਚੱਕ ਰੂਬੀ, ਅੱਛਾ ਵੀ ਯੂਵੀ ਰੇਸ ਤਾਂ ਇਹ 99% ਤੱਕ ਪ੍ਰੋਟੈਕਟ ਕਰਦੀ ਹੈ।
ਯੂਵੀ ਰੇਜ਼ 99% ਹਾਂ।
ਓਕੇ ਓਕੇ, ਲਓ ਬਈ ਆਹ ਤੁਹਾਡੇ ਸਾਹਮਣੇ ਹੈਗਾ।
ਆਪਾਂ ਜਿਹੜੀਆਂ ਸਨਗਲਾਸਿਸ ਲਗਾਉਂਦੇ ਹਾਂ, ਉਹ ਵੀ 70% ਯੂਵੀ ਪ੍ਰੋਟੈਕਸ਼ਨ ਹੁੰਦੀਆਂ ਨੇ, ਇਹ 99% ਹੈ।
ਠੀਕ ਹੈ, ਓਕੇ। ਲਓ ਬਈ ਆਹ ਚੀਜ਼ਾਂ ਵੀ ਤੁਸੀਂ ਮਤਲਬ ਇਹ ਤਾਂ ਹੁਣ ਲੇਟੈਸਟ ਚੱਲੇ ਰਹੀ ਹੈ, ਹੁਣ ਪਹਿਲਾਂ ਕੋਈ ਕਰਾਉਂਦਾ ਨਹੀਂ ਸੀ, ਹੁਣ ਸਾਰੇ ਲਾਗੇ ਕਰਾਉਣਾ ਨਾ ਵੀਰੇ। ਲਓ ਬਈ ਇੱਕ ਜੇ ਆਪਾਂ ਗੱਲ ਕਰੀਏ, ਆਪਣਾ ਕੋਈ ਭਰਾ ਕਹਿੰਦਾ ਕਿ PPF ਦੇ ਵਿੱਚ ਅੰਦਰ ਚੱਲ ਕੇ ਦਿਖਾਈਏ ਆਪਾਂ ਇੱਕ ਵਾਰੀ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਜਾਓ ਬਾਈ, ਇੱਥੇ ਹੁੰਦੀ ਹੈ PPF, ਤੁਹਾਨੂੰ ਆਪਾਂ ਜਾ ਕੇ ਅੰਦਰ ਰੂਮ ਵੀ ਚੈੱਕ ਕਰਾ ਦਿੰਦੇ ਆ। ਇੱਕ ਬਹੁਤੇ ਭਰਾ ਕਹਿੰਦੇ ਨੇ ਕਿ ਬਈ ਆਪਣਾ ਜੇ ਸਟਾਰਟਿੰਗ ਪ੍ਰਾਈਸ ਹੈ, ਇਹਦੇ ਵਿੱਚ ਅਲੱਗ-ਅਲੱਗ ਆ ਗਿਆ ਨਾ ਇਹ ਥਿਕਨੈਸ ਤੋਂ, ਇਹ ਵੀ ਆਪਾਂ ਦਿਖਾਈ ਦਿੰਦੇ ਆ, ਇੱਥੇ ਕਰਦੇ ਨੇ ਬਾਈ।
50,000 ਤੋਂ।
ਆਹ ਤੁਸੀਂ ਚੈੱਕ ਕਰ ਸਕਦੇ ਹੋਗੇ, ਬ੍ਰਾਂਡ ਵਰਤਦੇ ਨੇ ਇਹ ਇੰਡੀਅਨ ਆਪਣਾ ਜੀ ਹੈ। ਲਓ ਜੀ, ਅੱਛਾ ਜੇ ਗੱਲ ਕਰੀਏ ਜੀ ਵੀ ਇਹਦੇ ਵਿੱਚ ਅਲੱਗ-ਅਲੱਗ ਹੁੰਦੀ ਥਿਕਨੈਸ ਹੁੰਦੀ ਹੈਗੀ PPF, ਕਿੰਨੇ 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 ਵਾਲੀ ਆਪਾਂ ਸਾਰੇ ਕਰਦੇ ਹਾਂ ਜੀ ਉਰੇ?
ਹਾਂਜੀ ਹਾਂਜੀ ਹਾਂਜੀ। ਇਹ 190 ਮਾਈਕਰੋਨ, 180, 90, 210 ਜੀ।
ਹਾਂਜੀ,
ਹਾਂਜੀ, ਇਹ ਸਾਰੀ ਹੁੰਦੀ ਹੈ ਜੀ ਆਪਣੇ ਕੋਲ।
ਅੱਛਾ ਵੀ ਘੱਟੋ ਘੱਟ ਜੇ ਕਿਸੇ ਦਾ ਜਮੀ ਘੱਟ ਬਜਟ ਹੈ ਜੀ,
ਉਹ 50,000 ਤੋਂ ਸਟਾਰਟ ਹੋ ਜਾਂਦਾ ਜੀ।
50,000 ਤੋਂ ਸਟਾਰਟ ਹੁੰਦਾ ਫੁੱਲ ਗੱਡੀ ਜੀ।
ਹਾਂਜੀ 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 ਹਾਂ, ਫੁੱਲ ਗੱਡੀ ਜੀ ਐਨ ਪੂਰੀ ਤਰ੍ਹਾਂ ਜੀ।
ਹਾਂ ਆਜੋ ਫਿਰ ਤੁਸੀਂ ਵੀ ਆਜੋ ਉਹਨਾਂ ਨੂੰ। ਇੱਕ ਨਾ ਇਹ ਤਾਂ ਦੇਖੋ ਅਲੱਗ-ਅਲੱਗ ਬਜਟ ਅਲੱਗ-ਅਲੱਗ ਰੇਟ ਨੇ, ਜਿਹੇ ਜਿਹੇ ਤੁਸੀਂ ਕੁਆਲਿਟੀ ਕਰੋਗੇ ਉਹਦੇ ਹਿਸਾਬ ਨਾਲ ਹੈ। ਆ ਭਰਾ ਕੋਲ ਤਿੰਨ ਚਾਰ ਸ਼ੀਟਾਂ ਪਈਆਂ ਨੇ ਜੋ ਕਿ ਤੁਹਾਨੂੰ ਉਰੇ ਆ ਕੇ ਦਿਖਾ ਦੂਗਾ, ਇਹਨਾਂ ਦੇ ਬੈਨੀਫਿਟ ਵੀ ਦੱਸ ਦੇਣਗੇ ਵੀ ਇਹਦਾ ਇੰਨਾ ਬੈਨੀਫਿਟ ਹੈ, ਇਹਦਾ ਇੰਨਾ ਬੈਨੀਫਿਟ ਹੈ।
ਹੂੰ।
ਇਹ ਤਾਂ ਗੱਲ ਹੋ ਗਈ। ਇੰਟੀਰੀਅਰ ਨੂੰ ਇਹਨੂੰ ਲੈ ਕੇ ਜੀ PPF ਨੂੰ ਕਿਤੇ ਐਂ ਕਹਿੰਦੇ ਨੇ ਉਹ ਕੱਟ ਕੇ ਨਾ ਲਾ ਦੇਣਾ,
ਨਹੀਂ, ਇਹਦੀ ਕਟਿੰਗ ਆਪਣਾ
ਆਪਣੇ ਕੋਲੋਂ ਕੰਪਲੀਟ ਹੁੰਦੇ ਨੇ ਨਾ। ਆਪਾਂ ਸ਼ੀਟ ਦਿਖਾਈਏ ਕਿੱਥੇ ਆ ਉਹ, ਆਹ ਰੋਲ 'ਚ ਪਿਆ ਨਾ ਉਹ।
ਆਪਾਂ ਨੇ ਜਿਵੇਂ ਮੈਮਰੇਨ ਨਹੀਂ ਕਹਿੰਦੇ, ਮੈਮਰੇਨ ਗੱਡੀਆਂ ਦੇ ਬਟਨਾਂ ਦੇ ਵੀ ਸਾਈਜ਼ ਤੁਹਾਨੂੰ ਉਰੇ ਜਿਹੜੀ ਗੱਡੀ ਕਹੋਗੇ ਉਹਦੇ ਮਿਲ ਜਾਣਗੇ। ਇਹ ਹੈਗਾ ਸਕਾਰਪੀਓ ਐਨ ਦਾ ਨਾ ਵੀਰੇ?
ਹਾਂਜੀ,
ਲੈ ਤੁਹਾਨੂੰ ਇੱਕ ਲਵਿਆ ਇੱਕ ਚੀਜ਼ ਦਿਖਾਣਾ, ਤੁਸੀਂ ਤਾਂ ਬਹੁਤ ਘੱਟ ਦੇਖੀ ਹੋਣੀ ਹੈ ਇਹ, ਕਿਉਂਕਿ ਅੰਦਰੋਂ ਆਪਾਂ ਕਹਿ ਦਈਏ ਕਿ ਯਾਰ ਆਪਾਂ ਬਟਨਾਂ ਬੁਟਨ ਕਵਰਿੰਗ ਕਰਾਉਣੀ ਹੈ, ਹੈਂਡਲਾਂ ਹੁੰਡਲਾਂ ਦੀ ਕਰਾਉਣੀ ਹੈ।
ਇਹ ਪ੍ਰੋਪਰ ਕਟ ਆਊਟ ਨੇ,
ਇਹ ਕੰਪਨੀ ਇਹ CNC machine ਦੇ ਨਾਲ ਕਟਿੰਗ ਹੋਇਆ ਸਾਰਾ ਕੁਝ।
ਹਾਂਜੀ।
ਜਿਵੇਂ ਸੀਸਿਆਂ ਸੂਸਿਆਂ ਦੇ ਹੋ ਗਿਆ ਨਾ ਵੀਰੇ, ਇੰਟੀਰੀਅਰ ਦਾ ਸਾਰਾ ਆਹ ਕੁਛ A to Z ਹੋ ਗਿਆ ਲੈ ਬਾਈ।
ਆਪਾਂ ਨੂੰ ਉੱਪਰ ਕਟਰ ਰੱਖ ਕੇ ਯੂਜ਼ ਕਰਨ ਦੀ ਲੋੜ ਨਹੀਂ। ਇਹ ਜਿਸ ਤਰ੍ਹਾਂ ਫੋਨ 'ਤੇ ਡਾਇਰੈਕਟ ਅਪਲਾਈ ਹੋ ਜਾਂਦੀ ਹੈ, ਉੱਦਾਂ ਹੀ ਇਹ ਚੀਜ਼ ਹੈ।
ਹਾਂਜੀ, ਓਕੇ। ਸਾਰਾ ਜਿਵੇਂ ਜਿਹੜੀ ਗੱਡੀ ਦਾ ਕਹਿਣਗੇ ਉਹਦਾ ਆਪਾਂ ਕਰਵਾ।
ਇਹ ਗੱਡੀ ਦੀ ਲਾਈਫ ਨਾਲੇ ਚੱਲਿਆ ਜਾਊਗਾ, ਜਿੰਨਾ ਟਾਈਮ ਅਗਲੇ ਨੇ ਗੱਡੀ ਰੱਖਣੀ ਆ ਉਨਾ ਟਾਈਮ ਯੂਜ਼ ਦਊਗੀ ਇਹ।
ਓਕੇ, ਮਤਲਬ ਇਹਦੀ ਕੋਈ ਮਿਆਦ ਨਹੀਂ ਹੈ, ਇੰਟੀਰੀਅਰ ਤਾਂ ਐਵੇਂ ਰਹਿੰਦੇ ਨੇ।
ਹਾਂ, ਕਿਉਂਕਿ ਬਾਹਰ ਸਕ੍ਰੈਚ ਜ਼ਿਆਦਾ ਪੈਂਦੇ ਆ, ਇੰਟੀਰੀਅਰ 'ਤੇ ਤਾਂ ਕੁਛ ਵੀ ਨਹੀਂ, ਇਹਦਾ ਕੁਛ ਵਿਗੜਦਾ ਹੀ ਨਹੀਂ ਇੰਟੀਰੀਅਰ 'ਤੇ।
ਓਕੇ, ਇੱਕ ਜਿਹੜੀ ਆਪਣੇ ਕੋਲੋਂ PPF ਕਰਾ ਕੇ ਲੈ ਕੇ ਜਾਣਗੇ ਜੇ ਕੋਈ ਭਰਾ, ਵੀ ਆਪਣੀ ਜ਼ਿੰਮੇਵਾਰੀ ਕੀ ਰਹੂਗੀ ਆਪਣੇ ਐਂਡ ਤੇ? ਕੋਈ ਜਿੰਨੇ ਵੀ ਆਪਾਂ ਫੈਸਿਲਿਟੀਆਂ ਦੇ ਰਹੇ ਹਾਂ, ਕੱਲੀ PPF ਦੀ ਗੱਲ ਨਹੀਂ ਕਰਦਾ ਜੀ, ਸੈਰਾਮਿਕ ਕੋਟਿੰਗ ਹੋ ਗਈ ਜਾਂ ਕੱਲੀ ਕੋਟਿੰਗ ਹੋ ਗਈ, ਵੀ ਉਹਦੀ ਆਪਣੀ ਜਿਵੇਂ ਆਪਾਂ ਕਹਿੰਦੇ ਕਿ ਵਾਰੰਟੀ ਵਗੈਰਾ ਹੁੰਦੀ ਹੈ, ਉਹ ਕਿੰਨੇ ਟਾਈਮ ਦੀ ਹੋ ਗਈ ਆਪਣੀ?
ਇਹ 3 ਸਾਲ ਤੋਂ ਲੈ ਕੇ ਜੀ 8 ਸਾਲ ਤੱਕ ਦੀ ਹੈ ਜੀ।
ਘੱਟੋ ਘੱਟ 3 ਸਾਲ ਦੀ ਹੈ, ਮੈਕਸੀਮਮ 8 ਸਾਲ ਦੀ ਹੈ।
ਹਾਂਜੀ। ਹਾਂ ਜੀ, 8 ਸਾਲ ਦੀ।
ਉਹ ਜਿਹੀ ਜਿਹੀ ਅਗਲਾ ਕੁਆਲਿਟੀ ਲਵਾਊਗਾ ਉਹਦੇ ਉਹਦੇ ਹਿਸਾਬ ਦੇ ਨਾਲ ਹੈਗੀ ਹੈ ਨਾ।
ਹਾਂਜੀ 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 ਜੀ, ਲਵਾਊਗਾ ਜੀ। ਬਾਕੀ ਇਹ ਚੱਲਦੀ 10-12 ਸਾਲ ਹੈ ਜੀ, ਜਿਵੇਂ 8 ਸਾਲ ਵਾਲੀ ਹੈ ਜੀ, 10-12 ਸਾਲ ਤੱਕ ਹੋ ਜਾਂਦੀ ਹੈ।
ਓਕੇ, ਠੀਕ ਹੈ। ਲਓ ਬਈ, ਕਿਸੇ ਭਰਾ ਨੇ ਆਪਣੀ ਗੱਡੀ ਦਾ ਕੰਮ ਕਰਾਉਣਾ ਹੈ, ਡੈਂਟਿੰਗ ਪੇਂਟਿੰਗ ਦਾ, PPF ਦਾ, ਸੈਰਾਮਿਕ ਕੋਟਿੰਗ ਦਾ, ਆਪਾਂ A to Z ਸਾਰੀ ਕਰਦੇ ਹਾਂ। ਅੱਜ ਕੱਲ੍ਹ ਇੱਕੋ ਨੀਚੇ ਚੱਲਦੀ ਜਿਹੜੀ ਨਿਚਲਾ ਜਿਹੜਾ ਬੇਸ ਹੁੰਦਾ ਆਪਣਾ ਫਰਸ਼, ਉਹ 'ਤੇ ਵੀ ਕਹਿੰਦੇ ਨੇ ਇੱਕ ਰਬੜ ਬੌਂਡਿੰਗ ਕਹਿੰਦੇ ਨੇ ਆਪਾਂ ਵੀਰੇ ਹਨਾ, ਉਹ ਵੀ ਆਪਾਂ ਕਰ ਦਾਂਗੇ।
ਫਲੋਰ ਮੈਟਿੰਗ ਆ ਜਾਂਦੀ।
ਫਲੋਰ ਮੈਟਿੰਗ ਕਹਿ ਦਿੰਦੇ ਉਹਨਾਂ ਨਾ, ਇਹ ਵੀ ਕਰਾ ਲਿਆ ਕਰੋ ਯਾਰ।
ਇਹ ਅੰਡਰ ਕੋਟਿੰਗ ਹੈ ਜੀ ਨੀਚੇ ਤੋਂ ਜੀ।
ਇਹ ਨੀਚੇ ਕੋਟਿੰਗ ਕਰਕੇ ਦਊ ਤੁਹਾਡੀ ਗੱਡੀ, ਜਿਵੇਂ ਆਪਣਾ ਗਾਰਿਆਂ ਗੂਰਿਆਂ ਚਿੱਕੜਾਂ ਚੁੱਕੜਾਂ ਚਲਾਈ ਜਾਂਦੇ ਹੁੰਦੇ ਹੈਗੇ, ਤੇ ਉੱਥੇ ਇਹ ਰਬੜ ਦਾ ਬੌਂਡ ਤਿਆਰ ਕਰ ਦੂ, ਇੱਕ ਲੇਅਰ ਬਣਾ ਦਿੰਦੇ ਆ ਨਾ ਵੀਰੇ।
ਹਾਂਜੀ ਹਾਂ, ਸਰੀ ਹੈ। ਹਾਂਜੀ।
ਲੇਅਰ ਬਣ ਜੂਗੀ, ਇਹਦੇ ਨਾਲ ਥੱਲੋਂ ਚਾਸੀ ਗਲਣ ਦੀ ਕੋਈ ਦਿੱਕਤ ਨਹੀਂ ਆਉਂਦੀ, ਬਾਡੀ ਨਹੀਂ ਗਲੂਗੀ।
ਓਕੇ ਓਕੇ, ਇਹ ਵੈਸੇ ਮੈਨੂੰ ਲੱਗਦਾ ਇੱਕ ਵਾਰੀ ਕਰਾਵੇ ਬੰਦਾ, ਮੁੜ ਕੇ ਤਾਂ ਕਰਾਉਣ ਦੀ ਲੋੜ ਵੀ ਨਹੀਂ ਪੈਣੀ ਕਦੇ।
ਹਾਂ, ਰਸਟ ਪ੍ਰੂਫ ਇਹ,
ਨਾ, ਇੱਕ ਵਾਰੀ ਬਹੁਤ ਹੈ ਜੀ ਇਹਦਾ।
ਇੱਕ ਵਾਰੀ ਬਹੁਤ ਇਹ।
ਲਓ,
ਜਿਵੇਂ ਨਵੀਂ ਗੱਡੀ ਲਏ, ਇੱਕ ਵਾਰੀ ਹੋ ਗਈ, ਕੋਈ ਦਿੱਕਤ ਨਹੀਂ।
ਰੇਟ ਤੁਹਾਨੂੰ ਦੱਸ ਤੇ ਦੱਸਣ ਦਾ ਕੀ ਚੱਕਰ ਹੈ, ਹੁਣ ਮਾਰਕੀਟ ਦੇ ਜਿਹੜਾ ਕੰਮ ਇਹੀ 70-75 ਹਜ਼ਾਰ ਕਰਨ, ਉਹ 1.5-1.5, 2-2 ਲੱਖ ਰੁਪਏ ਮੰਗੇ ਨੇ, ਉਹੀ ਕੰਮ ਦੇ ਕਹਿ ਕੇ ਕੰਮ ਕਰਨਗੇ, ਤਸੱਲੀ ਬਖਸ਼ ਕੰਮ ਹੈ। 11-12 ਸਾਲ ਹੋ ਗਏ ਕੰਮ ਕਰਦੇ ਨੂੰ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਫੈਸਿਲਿਟੀ ਆਪਾਂ ਤੁਹਾਨੂੰ ਸਾਰੇ ਤੇ A to Z ਕੰਮ ਕਰਦੇ ਨੇ ਡਿਟੇਲਿੰਗ ਦੇ ਵਿੱਚ ਤਾਂ। ਬਾਕੀ ਸਕਰੀਨ ਤੇ ਭਰਾਵਾਂ ਦਾ ਨੰਬਰ ਜਿਹੜਾ, ਆਪਣੇ ਕਿਸੇ ਭਰਾ ਨੇ ਗੱਡੀ ਲੈ ਕੇ ਆਉਣੀ ਹੈ, ਆ ਦਿੱਤੇ ਨੰਬਰ ਤੇ ਕੰਟੈਕਟ ਕਰ ਲਓ ਜੀ। ਬਾਕੀ ਪਾਤੜਾਂ ਸ਼ਹਿਰ 'ਚ ਕੰਮ ਆ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।